ਕਦੇ ਲੱਗਦਾ ਨਹੀਂ ਜ਼ਿੰਦਗੀ ਨਹੀਂ, ਸਗੋਂ ਅਸੀਂ ਬੇਰਸ ਹੋ ਗਏ ਹਾਂ। ਕਦੇ ਕਦੇ ਲੱਗਦਾ ਹੈ ਕਿ ਜ਼ਿੰਦਗੀ ਬੇਰਸ ਹੋ ਗਈ ਹੈ। ਕਦੇ ਲੱਗਦਾ ਨਹੀਂ ਜ਼ਿੰਦਗੀ ਨਹੀਂ, ਸਗੋਂ ਅਸੀਂ ਬੇਰਸ ਹੋ ਗਏ ਹਾਂ। ਕਦੇ ਕਦੇ ਲੱਗਦਾ ਜ਼ਿੰਦਗੀ ਤੇ ਮੈਂ ਬੇਰਸ ਨਹੀਂ ਹਾਂ। ਕਈ ਵਾਰ ਸਮਾਂ ਤੇ ਹਾਲਾਤ ਹੀ, ਕਈ ਵਾਰ ਸਮਾਂ ਤੇ ਹਾਲਾਤ ਹੀ ਬੇਰਸ ਬੇਵਸ ਕਰ ਦਿੰਦੇ ਨੇ। ਸੁਣ ਸੰਗਰੂਰਵੀ, ਸੁਣ ਸੰਗਰੂਰਵੀ, ਸੁਣ ਸੰਗਰੂਰ।